ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਸੋ ਸਤਿਕਾਰਯੋਗ ਸਾਥੀਓ, ਇੱਕ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸਾਡੇ ਦੇਸ਼ ਦੇ ਵਿੱਚ ਜਾਤੀ ਜਨਗਣਨਾ ਹੋਣ ਜਾ ਰਹੀ ਆ ਤੇ ਗੱਲ ਜਿੱਥੇ ਸਾਡੇ ਐਸਸੀ ਸਮਾਜ ਲਈ ਹੀ ਨਹੀਂ, BC ਤੇ ਅਦਰਸ ਕੈਟਾਗਰੀਆਂ ਲਈ ਵੀ ਬਹੁਤ ਵਧੀਆ ਰਹੂਗੀ। ਤੇ ਮੈਂ ਉੱਥੇ ਇੱਕ ਸਾਡੇ ਐਸਸੀ ਸਮਾਜ ਮਜ਼੍ਹਬੀ ਸਿੱਖਾਂ ਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਮਜ਼੍ਹਬੀ ਸਿੱਖੋ, ਤੁਹਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਅਕਸਰ ਹੀ ਸਾਡੀਆਂ ਐਸਸੀ ਜਥੇਬੰਦੀਆਂ ਇੱਕ ਗੱਲ ਕਹਿੰਦੀਆਂ ਵੀ ਜਿਤਨੀ ਜਿਸਕੀ ਸੰਖਿਆ ਭਾਰੀ, ਉਤਨੀ ਉਸਕੀ ਭਾਗੀਦਾਰੀ। ਉਹਦੇ ਮੁਤਾਬਕ ਤੁਹਾਡੀ ਸੰਖਿਆ ਭਾਰੀ ਆ, ਤੁਹਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਆ। ਤੁਹਾਡੇ ਲਈ ਉਹ ਰਾਹ ਖੁੱਲ੍ਹਣਗੇ ਜਿਨ੍ਹਾਂ ਦੀ ਸਾਨੂੰ ਬਹੁਤ ਦੇਰ ਤੋਂ ਉਡੀਕ ਸੀ। ਸੋ ਸਾਰੇ ਹੀ ਜਿੰਨੇ ਵੀ ਮੇਰੀ ਇਹ ਵੀਡੀਓ ਨੂੰ ਸੁਣ ਰਹੇ ਆ, ਉਹਨਾਂ ਨੂੰ ਸਭ ਨੂੰ ਇੱਕ ਬੇਨਤੀ ਆ ਵੀ ਆਪਣਾ ਜਿਹੜੀ ਜਾਤੀ ਜਨਗਣਨਾ ਹੈ, ਔਨਲਾਈਨ ਹੋ ਰਹੀ ਆ ਤੇ ਸਾਡੇ ਸਮਾਜ ਲਈ ਇਸ ਚੀਜ਼ ਦਾ ਬਹੁਤ ਤਕੜਾ ਫਾਇਦਾ ਹੋਊਗਾ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਇਹ ਲੋਕ ਕਿਸੇ ਦੇ ਬਹਿਕਾਵੇ 'ਚ ਆ ਕੇ ਜਿਵੇਂ ਕਈ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੰਦੇ, ਸਾਨੂੰ ਬਹਿਕਾਉਣਾ ਸ਼ੁਰੂ ਕਰਨਾ ਹੈ ਲੋਕਾਂ ਨੇ ਵੀ ਇਹ ਜਿਹੜਾ ਔਨਲਾਈਨ ਸਿਸਟਮ ਦੇ ਵਿੱਚ ਤੁਹਾਡੇ ਨਾਲ ਐਂ ਹੋ ਸਕਦਾ, ਕੁਛ ਗਲਤ ਹੋ ਸਕਦਾ, ਤੇ ਕਿਸੇ ਦੀ ਵੀ ਕਿਸੇ ਅਫਵਾਹ ਦੇ ਵਿੱਚ ਨਹੀਂ ਆਉਣਾ, ਕਿਸੇ ਦੀ ਕੋਈ ਗੱਲ ਨਹੀਂ ਸੁਣਨੀ, ਕਿਉਂਕਿ ਸਾਡੇ ਲੋਕਾਂ ਨੂੰ ਅਕਸਰ ਹੀ ਕਈ ਲੋਕ ਬਿਨਾਂ ਵਜ੍ਹਾ ਮੋਦੀ ਨੂੰ ਗਾਲਾਂ ਕਢਾਉਣ ਲਈ ਬਹੁਤ ਕੁਛ ਸਾਜ਼ਿਸ਼ਾਂ ਰਚਦੇ ਰਹਿੰਦੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਹਿਲੀ ਵਾਰੀ ਬਹੁਤ ਲੰਮੇ ਸਮਾਂ ਪਹਿਲਾਂ ਦੀ ਜਿਹੜੀ ਜਾਤੀ ਜਨਗਣਨਾ ਹੋਈ ਆ, ਉਹਨੂੰ ਦੁਬਾਰਾ ਕਰਾਉਣ ਲਈ ਇਹ ਬਹੁਤ ਵਧੀਆ ਉਪਰਾਲਾ ਕਰ ਰਿਹਾ ਤੇ ਇਹ ਡਿਜੀਟਲ ਜਾਤੀ ਜਨਗਣਨਾ ਹੋਊਗੀ। ਤੇ ਉਹਦੇ ਮੁਤਾਬਕ ਮੇਰੀ ਸਭ ਨੂੰ ਬੇਨਤੀ ਆ ਵੀ ਤੁਸੀਂ ਜਿਹੜੀ ਆਪਣੀ ਜਾਤੀ ਖਾਸ ਕਰਕੇ ਬਿਲਕੁਲ ਮਾਣ ਨਾਲ ਦੱਸਣਾ ਵੀ ਮੈਂ ਇਸ ਜਾਤੀ ਦਾ, ਤੇ ਉਹਦੇ 'ਤੇ ਪੂਰਾ ਆਪਦਾ ਜਿਹੜਾ ਬਾਇਓਡਾਟਾ ਦਿਓ, ਕਿਉਂਕਿ ਇਹਨਾਂ ਚੀਜ਼ਾਂ ਦਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਲਾਭ ਮਿਲੂਗਾ। ਇਹਨਾਂ ਗੱਲਾਂ ਨੂੰ ਤੁਹਾਨੂੰ ਬਚਣਾ ਪੈਣਾ, ਕਿਉਂਕਿ ਲੋਕ ਸਾਨੂੰ ਵਰਗਲਾ ਕੇ ਸਾਡੇ ਤੋਂ ਕਈ ਤਰ੍ਹਾਂ ਦੇ ਫਾਇਦੇ ਲੈਣੇ ਸ਼ੁਰੂ ਕਰ ਦਿੰਦੇ ਆ। ਇਸ ਚੀਜ਼ ਦੇ ਵਿੱਚ ਕਦੇ ਵੀ ਪਿੱਛੇ ਨਾ ਹਟਿਓ। ਹਰ ਇੱਕ ਆਪਣੇ ਜਿੰਨੇ ਪਰਿਵਾਰ ਦੇ ਮੈਂਬਰ ਆ, ਜਿੰਨੇ ਅਸੀਂ ਇਹ ਬੇਸ਼ੱਕ ਸਾਡੇ ਬੱਚੇ ਆ, ਬੇਸ਼ੱਕ ਯੰਗ ਏਜ ਆ, ਬੇਸ਼ੱਕ ਕੋਈ ਓਲਡ ਆ, ਬੇਸ਼ੱਕ ਮੀਡੀਅਮ ਆ, ਹਰ ਇੱਕ ਦੀ ਗੱਲ ਕਰਨੀ ਆ ਤੇ ਆਪਦੇ ਬਾਰੇ ਬਿਲਕੁਲ ਸਹੀ ਡਾਟਾ ਜਿਹੜਾ ਦੱਸਣਾ ਹੈ। ਸੋ ਇਹ ਵਿੱਚ ਤੁਹਾਡੇ ਬਹੁਤ ਹੀ ਫਾਇਦੇ ਦੀ ਗੱਲ ਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦਾ, ਜਿਹਨੇ ਇਸ ਚੀਜ਼ ਵੱਲ ਧਿਆਨ ਦਿੱਤਾ, ਕਿਉਂਕਿ ਬਹੁਤ ਲੰਮੇ ਅਰਸੇ ਤੋਂ ਇਹ ਜਿਹੜੀ ਮੰਗ ਆ, ਇਹ ਲਟਕਦੀ ਆ ਰਹੀ ਸੀ। ਸਾਡੀਆਂ ਸਾਰੀਆਂ ਜਥੇਬੰਦੀਆਂ ਇਹ ਮੰਗ ਕਰਦੀਆਂ ਸੀ ਤੇ ਅੱਜ ਉਹਨਾਂ ਨੇ ਉਸ ਮੰਗ 'ਤੇ ਫੁੱਲ ਚੜ੍ਹਨ ਜਾ ਰਹੇ ਆ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ, ਇਸ ਗੱਲ 'ਤੇ ਵਿਚਾਰ ਕਰਿਆ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।